ਬਟਾਲਾ ਸ਼ਹਿਰ ਵਿੱਚ ਚੋਰੀ ਦੀਆਂ ਵਾਰਦਾਤਾਂ ਲਗਾਤਾਰ ਵਧਦੀਆਂ ਹੀ ਜਾ ਰਹੀਆਂ ਹਨ। ਇਸੇ ਦੇ ਚੱਲਦੇ ਬੀਤੀ ਰਾਤ ਸ਼ਹਿਰ ਦੇ ਅੰਦਰੂਨੀ ਮੁਹੱਲੇ 'ਚ ਇੱਕ ਚੋਰੀ ਦੀ ਵਾਰਦਾਤ ਹੋਈ ਹੈ। ਉੱਥੇ ਹੀ ਮਕਾਨ ਮਾਲਕ ਸ਼ਰਨਜੀਤ ਕੌਰ ਦਾ ਕਹਿਣਾ ਹੈ ਕਿ ਚੋਰ ਉਹਨਾਂ ਦੇ ਘਰ ਪਹਿਲੀ ਮੰਜ਼ਲ ਤੋਂ ਖਿੜਕੀ ਤੋਂ ਰਾਤ ਦਾਖਲ ਹੋਏ ਅਤੇ ਉੱਥੇ ਹੀ ਉਹ ਅਤੇ ਉਸ ਦਾ ਬੇਟਾ ਸੋ ਰਿਹਾ ਸੀ ਅਤੇ ਉਹਨਾਂ ਨੂੰ ਰਾਤ ਕੁਝ ਨਹੀਂ ਪਤਾ ਲੱਗਾ ਤੇ ਸਵੇਰ ਦੀ ਨੀਂਦ ਨਹੀਂ ਸੀ ਖੁੱਲ ਰਹੀ ਅਤੇ ਜਦ ਉੱਠੇ ਤਾਂ ਦੇਖਿਆ ਤਾਂ ਘਰ ਦਾ ਸਾਰਾ ਸਮਾਨ ਖਿਲਰਿਆ ਹੋਇਆ ਸੀ ਅਤੇ ਅਲਮਾਰੀ ਦੇ ਤਾਲੇ ਵੀ ਤੋੜੇ ਹੋਏ ਸਨ ਅਤੇ ਜੋ ਉਸ ਦੀ ਕਰੀਬ 1 ਲੱਖ ਰੁਪਏ ਦੀ ਨਕਦੀ ਅਤੇ ਅਲਮਾਰੀ ਦੇ ਲਾਕਰ 'ਚ ਰੱਖੇ ਸੋਨੇ ਦੇ ਗਹਿਣੇ ਸਨ, ਉਹ ਚੋਰ ਲੈ ਕੇ ਫਰਾਰ ਹੋ ਗਏ। ਅਤੇ ਉਹਨਾਂ ਨੇ ਦੱਸਿਆ ਕਿ ਇਵੇਂ ਜਾਪ ਰਿਹਾ ਸੀ ਕਿ ਚੋਰਾਂ ਨੇ ਜਿਵੇਂ ਉਹਨਾਂ ਨੂੰ ਸੋ ਰਿਹਾਂ ਨੂੰ ਬੇਹੋਸ਼ ਕਰ ਦਿੱਤਾ ਹੋਵੇ।
ਹਾਂਜੀ।
ਕੀ ਨਾਮ ਤੁਹਾਡਾ?
ਸ਼ਰਨਜੀਤ।
ਕਿਹੜੀ ਜਗ੍ਹਾ ਹੈ, ਕਿਹੜਾ?
ਠਠਿਆਰੀ ਗੇਟ।
ਕੀ ਘਟਨਾ ਹੋਈ ਹੈ ਤੁਹਾਡੇ ਨਾਲ ਜੀ?
ਸਰ, ਅਸੀਂ ਰਾਤ ਸੁੱਤੇ ਹੀ, ਸਾਨੂੰ ਕੁਛ ਨਹੀਂ ਪਤਾ। ਮੈਂ ਉੱਪਰ ਬੁਟੀਕ ਦਾ ਕੰਮ ਕਰਦੀ ਆ ਤੇ ਉੱਪਰ ਖਿੜਕੀ ਆ, ਖਿੜਕੀ ਤੇ ਜਾਲੀ ਲੱਗੀ, ਕਿਸੇ ਨੇ ਜਾਲੀ ਨੂੰ ਫਾੜ ਕੇ ਉਹਦੇ ਰਾਹੀਂ ਕੋਈ ਆਇਆ ਹੈ। ਇੱਥੇ ਮੇਰਾ ਬੇਟਾ ਸੁੱਤਾ ਹੈ, ਬੇਟੇ ਨੂੰ ਵੀ ਕੁਛ ਪਤਾ ਨਹੀਂ, ਪਤਾ ਨਹੀਂ ਉਹਨੂੰ ਕੁਛ ਸੰਘਾਤਾ ਹੈ ਕਿ ਜਾਂ ਕੀ ਕੀਤਾ ਹੈ। ਜਦੋਂ ਮੈਂ ਸਵੇਰੇ ਉੱਠ ਕੇ ਰੂਮ 'ਚ ਆਈ ਹਾਂ, ਅਲਮਾਰੀ ਖੁੱਲੀ ਪਈ, ਸਮਾਨ ਸਾਰਾ ਖਿਲਰਿਆ ਪਿਆ। ਮੈਂ ਰੋਣ ਲੱਗ ਗਈ ਕਿ ਇੱਕਦਮ ਕਿ ਕੀ ਹੋਇਆ ਅੰਸ਼, ਤੂੰ ਕੁਛ ਕੀਤਾ ਹੈ? ਕਹਿੰਦਾ, ਮੰਮਾ, ਮੈਨੂੰ ਤਾਂ ਕੁਛ ਪਤਾ ਹੀ ਨਹੀਂ। ਉਹਨੂੰ ਕੁਛ ਵੀ ਨਹੀਂ ਪਤਾ ਕਿ ਮੇਰੇ ਲਾਗੇ ਕੋਈ ਖੜਾਕ ਹੋਇਆ ਹੈ ਜਾਂ ਸਮਾਨ ਡਿੱਗਿਆ ਹੈ। ਜੋ ਮੇਰਾ ਕੈਸ਼ ਕੂਸ਼ ਸੀ, ਜੋ ਵੀ ਮੇਰਾ ਗਹਿਣਾ ਗੱਟਾ ਸੀ, ਸਾਰਾ ਕੁਛ ਹੀ ਲੈ ਗਏ, ਕੋਈ ਚੀਜ਼ ਨਹੀਂ ਛੱਡ ਕੇ ਗਏ ਘਰ 'ਚ। ਬਸ ਇਹੀ।
ਨੁਕਸਾਨ ਹੋਇਆ ਤੁਹਾਡਾ ਲੱਗਦਾ?
ਮੇਰਾ ਕੈਸ਼ ਤੇ ਲੱਖ ਦੇ ਲਾਗੇ ਚਾਗੇ ਹੋਊਗਾ ਤੇ ਬਾਕੀ ਗਹਿਣਾ ਗੱਟਾ 4, 4.5 ਲੱਖ ਦੇ ਲਾਗੇ ਚਾਗੇ ਸੀ।
ਤੁਸੀਂ ਕੋਈ ਕੰਮ ਵੀ ਕਰਦੇ?
ਮੈਂ ਬੁਟੀਕ ਦਾ ਕੰਮ ਕਰਦੀ। ਮੇਰਾ ਉੱਪਰ ਬੁਟੀਕ ਦਾ ਜਿਹੜਾ ਉਹ ਵਾ ਦਰਾਜ ਆ, ਉਹ ਵੀ ਫੋਲਿਆ ਹੈ, ਉਹਦੇ ਵਿੱਚ ਵੀ ਥੋੜਾ ਬਹੁਤਾ ਕੈਸ਼ ਸੀ। ਤੇ ਜਿਹੜੇ ਉਹ ਕਮਰੇ 'ਚ ਜਾਲੀ ਲੱਗੀ ਸੀ ਤੇ ਉਹ ਜਾਲੀ ਫਾੜ ਕੇ ਅੰਦਰ ਆ ਗਏ ਤੇ ਮੁੜ ਕੇ ਦਰਵਾਜ਼ੇ ਰਾਹੀਂ ਗਏ ਆ ਕੋਈ ਉੱਥੇ ਬਾਲਕੋਨੀ 'ਚ ਦਰਵਾਜ਼ਾ ਹੈ, ਦਰਵਾਜ਼ਾ ਖੋਲ ਕੇ ਬਾਹਰ ਗਏ ਆ।
ਤੁਹਾਨੂੰ ਕਿੰਨੇ ਕੁ ਵਜੇ ਪਤਾ ਲੱਗਾ ਇਸ ਚੀਜ਼?
ਮੈਂ ਸਵੇਰੇ 8 ਵਜੇ ਉੱਠੀ ਸੀ, ਮੈਨੂੰ ਸਵੇਰੇ ਜਾਗ ਹੀ ਨਹੀਂ ਆਈ। 8 ਵਜੇ ਜਾਗ ਆਈ, ਮੈਂ ਉੱਠ ਕੇ ਅੰਦਰ ਆਈ ਹਾਂ, ਮੂੰਹ ਹੱਥ ਧੋ ਕੇ ਮੈਂ ਬੇਟੇ ਨੂੰ ਵੇਖਿਆ ਤੇ ਮੈਂ ਅਲਮਾਰੀ ਵੱਲ ਧਿਆਨ ਦਿੱਤਾ ਤੇ ਅਲਮਾਰੀ ਖੁੱਲੀ ਪਈ ਸੀਗੀ।
ਕੋਈ ਖੜਾਕ ਖੜੂਕ ਨਹੀਂ ਆਇਆ?
ਕੋਈ ਖੜਾਕ ਖੜੂਕ ਨਹੀਂ ਆਇਆ, ਸਾਨੂੰ ਕਿਸੇ ਨੂੰ ਪਤਾ ਹੀ ਨਹੀਂ ਲੱਗਾ ਕਿ ਕੋਈ ਖੜਾਕ ਹੋਣ ਡਿਆ ਜਾਂ ਨਹੀਂ ਹੋਣ ਡਿਆ। ਪਤਾ ਨਹੀਂ ਹੁਣ ਸਾਨੂੰ ਉਹਨਾਂ ਨੇ ਕੋਈ ਸੰਘਾਤਾ ਸੀ ਜਾਂ ਕੀ ਗੱਲਬਾਤ ਸੀ, ਕੁਛ ਨਹੀਂ ਪਤਾ ਸਾਨੂੰ। ਨਹੀਂ ਤੇ ਮਾੜਾ ਮੋਟਾ ਵੀ ਖੜਾਕ ਹੋਏ, ਮੈਂ ਉਸੇ ਵੇਲੇ ਉੱਠ ਜਾਂਦੀ ਹੁੰਦੀ ਵੀ ਕੋਈ ਖੜਾਕ ਹੋਣ ਡਿਆ। ਕੋਈ ਬਾਹਰੋਂ ਤੇ ਨਹੀਂ ਆ ਸਕਦਾ, ਗਲੀ ਮਹੱਲੇ ਦਾ ਵੀ ਕੋਈ ਹੈਗਾ ਵਾ, ਹੋ ਸਕਦਾ, ਪਰ ਹਾਂਜੀ, ਕਰਾਤੀ ਹੈ।
ਕੰਪਲੇਂਟ ਕੀਤੀ ਤੁਸੀਂ?
ਮੇਰਾ ਨਾਮ ਸੁਖਜੀਤ ਸਿੰਘ ਜੀ। ਅਸੀਂ ਮੌਕੇ ਤੇ ਆਏ ਹਾਂ।
ਹਾਂਜੀ।
ਰਣਜੀਤ ਸਿੰਘ ਦੇ ਘਰ ਪਤਾ ਲੱਗਾ ਵੀ ਚੋਰੀ ਹੋਈ ਹੈ।
ਹਾਂਜੀ।
ਤੇ ਇਹਦੇ ਜਿੱਥੇ ਚੋਰੀ ਹੋਣ ਦਾ ਦੱਸ ਰਹੇ ਆ ਵੀ ਜਿੱਥੇ ਚੋਰੀ ਹੋਈ ਆ ਅਲਮਾਰੀ ਚੋਂ, ਉਹ ਅਲਮਾਰੀ ਦੇ ਲਾਗੇ ਬੈੱਡ ਤੇ ਮੁੰਡਾ ਸੁੱਤਾ ਉਹਨਾਂ ਦਾ ਰਵਿੰਦਰ ਸਿੰਘ। ਉਹ ਬਾਹਰੋਂ ਇੰਟਰ ਕਰਾਸ ਨਹੀਂ ਦਿਖ ਰਿਹਾ ਜੇ, ਫਿਰ ਵੀ ਆ ਕੇ ਤਫਤੀਸ਼ ਕਰ ਰਹੇ ਆ, ਫਿੰਗਰਪ੍ਰਿੰਟ ਬੁਲਾ ਰਹੇ ਆ।
ਜੀ।
ਜੋ ਵੀ ਤੱਥ ਸਾਹਮਣੇ ਆਉਂਦੇ ਆ, ਲੋੜੀਂਦੀ ਕਾਰਵਾਈ ਕੀਤੀ ਜਾਵੇ।
ਇਹ ਸਰ ਕਿ
ਚੋਰੀ ਇਹ ਕਹਿ ਰਹੇ ਆ ਵੀ ਸਾਡਾ 1 ਲੱਖ ਰੁਪਈਆ ਤੇ ਕੋਈ ਸੋਨੇ ਦੇ ਗਹਿਣੇ ਲਾਕਰ ਚੋਂ ਉਹ ਚੋਰੀ ਕਰਕੇ ਲੈ ਗਏ। ਬਾਕੀ ਤਫਤੀਸ਼ ਦੌਰਾਨ ਜੋ ਵੀ ਸਾਹਮਣੇ ਆਉਂਦਾ, ਉਹ ਸਾਹਮਣੇ ਕਾਰਵਾਈ ਕੀਤੀ ਜਾਏਗੀ।